ਜੀ ਗੁੱਡ ਮਾਰਨਿੰਗ ਜੀ, ਉੱਠ ਗਏ ਹਾਂ। ਰਾਤ ਰਾਤ ਅਸੀਂ ਇੱਥੇ ਸੀਗੇ ਸੁੱਤੇ। ਕਹਿੰਦਾ ਕਹਿੰਦਾ ਕੀ ਕਹਿੰਦਾ,
ਹੁਣ ਤੇ ਹੁਣ ਤੇ ਇੰਨੇ ਕੁ ਰਹਿ ਗਏ, ਉਹਨਾਂ ਦਾ ਨਾਂ ਰੱਖ ਸਕਦੇ ਆ ਟੱਪੂ ਸੋਨਾ।
ਹੁਣ ਨਾਂ ਦੇ ਹੈਗੇ ਆ, ਪਰ ਹੈਗੇ ਹੈ ਮਤਲਬ ਕਿ, ਪਰ ਪਹਿਲਾਂ ਇਹਦੇ ਵਾਂਗੂ ਸੀਗੇ ਸੰਘਣੇ ਸੰਘਣੇ। ਤੇਰੀ ਉਮਰ 'ਚ ਜਦੋਂ ਸੀਗਾ ਨਾ, ਉਦੋਂ ਮੇ- ਮੇਰੇ ਵੀ ਇੱਦਾਂ ਦੇ ਵਾਲ ਸੀਗੇ, ਠੀਕ ਹੈ। ਕਹਿੰਦਾ ਵਾਲ ਹੁਣ ਨਾ ਗਿਣਤੀ ਦੇ ਰਹਿ ਗਏ। ਮੈਂ ਕਿਹਾ ਚੱਲ ਹੈਗੇ ਤਾਂ ਹੈ ਨਾ। ਅੱਜ ਗਲਾ ਮਾੜਾ ਮੋਟਾ ਸਹੀ ਆ। ਤੇ ਪਿੱਛੇ ਵਿਊ ਚੈੱਕ ਕਰੋ। ਮੈਂ ਲਾਈਵ ਹੋਇਆ ਲਾਈਵ ਹੋਣ ਲੱਗਾ ਸੀਗਾ ਤੇ ਲਾਈਵ ਨਹੀਂ ਹੋ ਪਾਇਆ, ਤੇ ਉਹ ਇਸ ਕਰਕੇ ਕਿਉਂਕਿ ਉਹ ਪਿੱਛੇ ਦੇਖੋ, ਅਹ ਤੁਹਾਨੂੰ ਪਿਛਲਾ ਪਹਾੜ ਦੀਂਹਦਾ ਪਿਆ। ਉਹ ਪਹਾੜ ਦੇ ਬਿਲਕੁਲ ਅ, ਉਹ ਪਹਾੜ ਦੇ ਬਿਲਕੁਲ ਸੈਂਟਰ 'ਚ ਹੈ ਨਾ, ਮਤਲਬ ਕਿ ਟਾਵਰ ਜਿਹਾ ਲੱਗਾ।
ਸੈਂਟਰ 'ਚ
ਟਾਵਰ ਦਿਖਾਣਾ ਇੱਧਰ। ਉਹਨੇ ਮਤਲਬ ਕਿ ਲਾਈਵ ਲਾਈਵ ਮਤਲਬ ਕਿ ਜਿੱਦਾਂ ਹੋਣ ਲੱਗਾ ਸੀ, ਉਹਨੇ ਨਾਲ ਹੀ ਰੋਕ ਦਿੱਤਾ। ਤੇ ਟਾਵਰ ਤੋਂ ਰੇਂਜ ਆਉਂਦੀ ਹੈ ਤੇ ਤਾਂ ਕਰਕੇ ਲਾਈਵ ਨਹੀਂ ਹੋਇਆ ਹੈਗਾ। ਹੁਣ ਮੈਂ ਵੀਡੀਓ ਸ਼ੂਟ ਕਰ ਲੈਂਦਾ। ਮੈਂ ਕਿਹਾ ਵੀਡੀਓ ਦੀ ਵੀਡੀਓ ਆਪਾਂ ਸ਼ੂਟ ਕਰ ਲੈਂਦੇ ਹਾਂ। ਰਾਤ ਆਪਾਂ ਪਿੱਛੇ ਰਹੇ ਸੀਗੇ, ਉਹਦੀ ਅਪਡੇਟ ਦਿੱਤੀ ਸੀ ਤੁਹਾਨੂੰ। ਤੇ ਅਗਲੀ ਜਿਹੜੀ ਅਪਡੇਟ ਆ, ਉਹ ਬਾਰਿਸ਼ ਪੈ ਰਹੀ ਆ ਦੇਖੋ। ਤੇ ਇੱਥੇ ਲੰਗਰ ਲੱਗਾ ਪਿਆ ਜੀ, ਤੇ ਲੰਗਰ ਸਟਾਰਟ ਹੋਣਾ ਹਲੇ, ਵੇਟ ਦੇ ਵਿੱਚ ਆ ਜੀ।
ਵੇਟ ਚ
ਪਕੌੜੇ ਬਣਨ ਲੱਗੇ ਆ।
ਨਾ ਖਾਦਾ ਤੇ ਕੀ ਹੋਣਾ, ਭੁੱਖੇ ਕੀ ਰੋਜ਼ ਦਿੰਦਾ
ਵਿਊ ਚੈੱਕ ਕਰੋ ਜੀ। ਇਹ ਹੈਗਾ ਜੀ ਇਹ ਜਗ੍ਹਾ ਨੇਚਰ।
ਪੁੱਤ ਦਾ।
ਜਿਹੜੇ ਤਾਂ ਜਿਹੜੇ ਤਾਂ ਨੇਚਰ ਲਵਰ ਹੈਗੇ ਨਾ, ਉਹ ਇਸ ਚੀਜ਼ ਨੂੰ ਮੈਂ ਜਿਹੜੇ ਨੇਚਰ ਨੂੰ ਨੇਚਰ ਨੂੰ ਪਿਆਰ ਕਰਦੇ ਆ, ਤੇ ਉਹ ਇਸ ਚੀਜ਼ ਨੂੰ ਮਤਲਬ ਕਿ ਮਤਲਬ ਕਿ ਮਹਿਸੂਸ ਕਰ ਰਿਹਾ ਸੀ ਨੇਚਰ ਲਵਰ, ਤਾਂ ਕਰਕੇ ਆਪਣੇ ਚੈਨਲ ਚੈਨਲ ਦਾ ਨਾਂ ਜਿਹੜਾ Nature My Life Line ਰੱਖਿਆ। ਤੇ ਸਾਡੀ ਇੱਕ ਲਾਈਫ ਲਾਈਨ ਜਿਹੜੀ ਆ, ਉਹ ਨੇਚਰ ਆ। ਤੇ ਆਹ ਦੇਖੋ ਜੀ, ਉਹ ਟਾਵਰ ਤੁਹਾਨੂੰ ਦਿਖਾਣਾ, ਟਾਵਰ ਹਲੇ ਦੇਖ ਲਓ ਆਇਆ ਨਹੀਂ, ਬਾਹਰ ਹੀ ਨਹੀਂ ਆਇਆ ਹੈਗਾ। ਟਾਵਰ ਲੁਕ ਹੀ ਗਿਆ। ਆਹ ਇੱਥੇ ਹੀ ਆ ਟਾਵਰ। ਉੱਪਰ ਬਾਰਿਸ਼ ਪੈ ਰਹੀ ਆ ਬਹੁਤ ਤੇਜ਼, ਮੋਟੇ ਮੋਟੇ ਦੜੇ ਪੈ ਰਹੇ ਆ। ਤੇ ਆਹ ਇੱਧਰ ਰੋਡ ਦੇ ਉੱਤੇ ਹੀ ਆ। ਆਹ ਇੱਧਰ ਹੈ ਨਹੀਂ ਹੈਗਾ ਬੱਦਲ। ਤੇ ਆਹ ਦੇਖੋ ਆ ਗਿਆ। ਇਹ ਚੈੱਕ, ਆਹ ਟਾਵਰ ਆ ਗਿਆ ਨਾ ਬਾਹਰ। ਆਹ ਟਾਵਰ ਤੋਂ ਰੇਂਜ ਖਿੱਚਦਾ ਪਿਆ, ਇੱਥੋਂ ਲਾਈਵ ਹੋਣਾ ਹੈਗਾ ਮੈਂ। ਚਲੋ ਜੀ, ਬਾਕੀ ਉਹ ਬਾਅਦ ਵਿੱਚ ਦਿੰਦੇ ਆ। ਇੰਨੀ ਕੁ ਅਪਡੇਟ ਮੈਂ ਕਹਿੰਦਾ ਕਾਫੀ ਆ। ਤੇ ਬਾਕੀ ਚਲੋ ਬਣੇ ਰਹੀਓ। ਇਹ ਜਰਨੀ ਜਿਹੜੀ ਹੈ ਸਾਡੀ ਪਤਾ ਨਹੀਂ ਕਿੰਨੇ ਦਿਨਾਂ ਦੀ ਹੋਣ ਵਾਲੀ ਹੈ, ਤੇ ਬਹੁਤ ਖੂਬਸੂਰਤ ਤੇ ਖੂਬਸੂਰਤ ਮਤਲਬ ਕਿ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣੀਆਂ। ਇੱਦਾਂ ਦੇ ਜਿਹੜੇ ਨੇਚਰ ਲਵ ਲਵਰ ਹੈਗੇ ਆ, ਤੇ ਉਹੀ ਇਸ ਚੀਜ਼ ਨੂੰ ਮਤਲਬ ਕਿ ਤੁਸੀਂ ਫੋਲੋ ਕਰਿਓ। ਜੇ ਫੇਸਬੁੱਕ 'ਤੇ ਦੇਖਦੇ ਆ ਤੇ ਯੂਟਿਊਬ 'ਤੇ ਦੇਖਦੇ ਪਏ ਆ, ਤੇ ਸਬਸਕ੍ਰਾਈਬ ਕਰਿਓ। ਤੇ ਇੱਦਾਂ ਦੇ ਮਤਲਬ ਕਿ ਤੁਹਾਨੂੰ ਆਉਂਦੇ ਰਹਾਂਗੇ ਜਿੰਨੇ ਨੇਚਰ ਨੇਚਰ ਨਾਲ ਜਿਹੜੇ ਪਿਆਰ ਕਰਦੇ ਆ। ਚਲੋ ਜੀ, ਠੀਕ ਹੈ ਜੀ।
ਬਣਦੀ ਪਈ।
ਹੈਲੋ, ਖਾ ਲਓ, ਨਹੀਂ ਕੌੜੀ ਹੁੰਦੀ ਮਿਰਚਾਂ ਵਾਲੀ।
ਆ ਕਹਿੰਦਾ ਕੌੜੀ ਨਹੀਂ ਹੁੰਦੀ ਹੈਗੀ ਮਿਰਚ। ਆ ਜਿਹੜੀ ਅੱਧੀ ਅੱਧੀ ਦੋ ਚਾਕੇ ਲੈ ਕੇ ਆਇਆ, ਮੈਂ ਕਿਹਾ ਮੈਂ ਨਹੀਂ ਖਾਣੀ ਹੈਗੀ।
ਖਾ ਲਈ ਆਵਾਂ।
ਕੈਮਰਾ ਸਾਫ਼ ਕਰ ਲਵਾਂ। ਮੈਂ ਕਿਹਾ ਮੈਂ ਨਹੀਂ ਖਾਣੀ ਹੈਗਾ ਉਹ
ਖਾ ਲਈ, ਹੁਣ ਸੁੱਟਣੀ ਨਹੀਂ।
ਸਿੱਟ ਦੀ ਖਾਧੀ ਨਹੀਂ ਹੁਣ।
ਖਾਣ ਤੇ ਦੇ।
ਚਲੋ ਠੀਕ ਹੈ ਜੀ, ਲੰਗਰ ਪਾਣੀ ਛਕ ਕੇ ਫਿਰ ਅੱਗੇ ਚੱਲਦੇ ਹਾਂ।
ਹੂੰ।
ਮੌਸਮ ਨੇ ਯਕਦਮ ਹੀ ਤਬਦੀਲੀ ਲੈ ਲਈ। ਬੈਠੇ ਪਏ ਸੀਗੇ, ਮੌਸਮ ਖਰਾਬ ਹੋ ਗਿਆ ਤੇ ਯਾਤਰੀ। ਲਓ ਜੀ, ਚੈੱਕ ਕਰੋ ਵਿਊ।
ਓਹੋ, ਨਜ਼ਾਰਾ।
ਇੱਧਰਲੇ ਪਾਸੇ ਬਾਰਿਸ਼ ਪੈ ਰਹੀ ਹੈ ਉਹ ਸਾਹਮਣੇ। ਚੱਲਣਾ ਚਲੋ ਪਾਣੀ ਜਾ ਰਿਹਾ। ਬੱਦਲ ਥੱਲੇ ਆ, ਐਂ ਬੱਦਲਾਂ ਦੇ ਉੱਪਰ ਆ ਗਏ। ਉੱਧਰ ਹੁਣ ਤੇਲ ਪਵਾਉਣਾ ਆ, ਤੇਲ ਪਵਾ ਕੇ ਤੇ ਫਿਰ ਅੱਗੇ ਨੂੰ ਨਿਕਲਣਾ। ਚਲੋ ਜੀ, ਹੁਣ ਅੱਗੇ ਜਾ ਕੇ ਦਿਖਾਉਂਦੇ ਆ ਇੱਥੇ ਲੋਕਾਂ ਦੇ। ਆਹ ਦੇਖੋ ਲੋਕਾਂ ਨੇ ਘਰ ਕਿੱਥੇ ਪਾਏ ਆ। ਮੌਸਮ ਵੀ ਯਕਦਮ ਚੇਂਜ ਹੋ ਜਾਂਦਾ। ਮੌਸਮ ਇੱਕੋ ਜਿਹਾ ਨਹੀਂ ਰਹਿੰਦਾ। ਪਿੱਛੇ ਬਾਰਿਸ਼ ਪੈ ਰਹੀ ਤੇ ਇੱਥੇ ਹੁਣ ਅੱਗੇ ਉੱਧਰ ਡਾਕਟਰ ਨੇ ਚੌਲ ਖਾਣ ਤੋਂ ਮਨਾ ਕੀਤਾ ਆ। ਇੱਥੇ ਚਾਵਲ ਤੇ ਪਿੱਛੇ ਪਕੌੜੇ ਖਾਦੇ ਸੀਗੇ। ਤੇ ਪਿਛਲਾ ਵਿਊ ਦੇਖੋ, ਬਹੁਤ ਸੋਹਣਾ ਵਿਊ ਆ। ਇਹ ਹਰ ਵੇਲੇ ਮੌਸਮ ਇੱਕ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਥੋੜ੍ਹੀ ਦੇਰ ਬਾਰਿਸ਼ ਪਏਗੀ, ਮਤਲਬ ਕਿ ਤਿੰਨ ਚਾਰ ਘੰਟੇ ਪਿੱਛੇ ਸਾਨੂੰ ਰੁਕਣਾ ਪਿਆ, ਬਾਰਿਸ਼ ਬਹੁਤ। ਤੇ ਚੈੱਕ ਕਰੋ ਜੀ ਵਿਊ। ਅਸੀਂ ਇੱਥੇ ਹੁਣ ਅਪਲੋਡ ਕੀਤਾ ਆ ਟਾਵਰ ਦੇ ਆ ਜਿਹੜੀ ਇੱਕ ਵੀਡੀਓ ਜਿਹੜੀ ਆਪਾਂ ਪਾਈ ਆ, ਪਹਿਲੀ ਵੀਡੀਓ, ਇਹ ਆਪਾਂ ਇਸ ਟਾਵਰ ਤੇ। ਬਣੀ ਖੇਤ ਪਤਾ ਨਹੀਂ ਕਿੱਥੇ ਆ ਜੀ, ਬਣੀ ਖੇਤ ਆ ਖਰੇ।
ਮਣੀ ਖਾਡਿਆ, ਪਤਾ ਨਹੀਂ ਇੱਦਾਂ ਹੀ ਕੁਛ ਪਿੰਡ ਦਾ ਨਾਂ ਆ, ਤੇ ਅਪਲੋਡ ਕੀਤਾ। ਅੱਗੇ ਨੂੰ ਰਵਾਨੇ ਪਾਉਂਦੇ ਆਪਾਂ। ਤੇ ਚਲੋ ਸਾਰਿਆਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਦੀ। ਆਹ ਚਲੋ ਜੀ, ਆਹ ਹੁਣ ਕੱਪੜੇ ਚੇਂਜ ਕਰਦੇ ਆ, ਉਹ ਕੱਢੇ ਕੱਢੇ ਆ। ਤੇ ਅੱਜ ਸਾਡਾ ਦੂਸਰਾ ਦਿਨ ਆ। ਤੇ ਆਹ ਦੇਖੋ ਲੈਂਡ ਸਲਾਈਂਗਾਂ ਬਹੁਤ ਹੁੰਦੀਆਂ, ਮਤਲਬ ਕਿ ਉਹਦੇ ਨਾਲ ਜਿੱਦਾਂ ਬਾਰਿਸ਼ਾਂ ਪੈ ਰਹੀਆਂ ਨਾ, ਥਾਂ ਥਾਂ ਤੇ ਮਤਲਬ ਕਿ ਪੱਥਰ ਪੱਥਰ ਡਿੱਗਦੇ ਪਏ ਆ ਵੀ। ਚਲੋ।